ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab. ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਨੇ।
ਜਿਹੜੀ ਦੀਵਾਲੀ ਦਾ ਤਿਉਹਾਰ ਹੈ ਜੀ, ਇਹ ਮੁੱਢ ਕਦੀਮ ਤੋਂ ਜਿਹੜਾ ਮਨੁੱਖ ਦਾ ਪ੍ਰਤੀਕ੍ਰਿਤੀ ਦਾ ਅਨੁਕਰਨ ਰਿਹਾ। ਦੀਵੇ ਜਿਹੜੇ ਚੰਦ ਤਾਰਿਆਂ ਦੀ ਅਨੁਕ੍ਰਿਤੀ ਆ ਤੇ ਪ੍ਰਾਚੀਨ ਗ੍ਰੰਥਾਂ 'ਚ ਲਿਖਿਆ ਗਿਆ ਵਾ ਤੇ ਲਿਖਿਆ ਗਿਆ ਹੈ ਕਿ ਵੀ ਜਿਹੜੇ ਇਹ ਦੀਵੇ ਨੇ, ਇਹ ਵਾਕਿਆ ਹੀ ਇਹ ਸਾਡੇ ਜਿਹੜੀ ਆ ਉਹ ਚਾਨਣ ਦਾ ਪ੍ਰਤੀਕ ਨੇ। ਲੋਕ ਧਾਰਾ ਵਿੱਚ ਆਪਾਂ ਜੇ ਗੱਲ ਕਰੀਏ ਤੇ ਪੁੱਤ ਨੂੰ ਘਰ ਦਾ ਚਿਰਾਗ ਗਿਣਿਆ ਗਿਆ, ਜਿਹਦੇ ਘਰ ਪੁੱਤਰ ਕਹਿੰਦੇ ਘਰ ਦਾ ਚਿਰਾਗ ਹੈ, ਉਹਦੀ ਚਿਰਾਗਾਂ ਦੀ ਗਿਣਤੀ ਕੀਤੀ ਜਾਂਦੀ ਹੈ। ਤੇ ਅੱਜ ਕੱਲ੍ਹ ਹੁਣ ਲੋਕੀ ਇੰਨੇ ਕੁ ਪੜ੍ਹੇ ਲਿਖੇ ਤੇ ਸਿਆਣੇ ਹੋ ਗਏ, ਹੁਣ ਧੀਆਂ ਨੂੰ ਵੀ ਸ਼ਾਮਲ ਕਰ ਲਿਆ ਗਿਆ ਇਹਦੇ ਵਿੱਚ, ਜਿਹੜੀਆਂ ਪਹਿਲਾਂ ਸ਼ਾਮਲ ਨਹੀਂ ਸੀਗੀਆਂ। ਤੇ ਜਿਹੜੀ ਤਸ਼ਬੀਹ ਹੈ ਇਹਦੀ ਹੋਈ ਦਿੱਤੀ ਜਾਂਦੀ ਹੈ ਕਿ ਵੇਖੋ ਜਿਹੜੇ ਸਾਡੇ ਦੇਸ਼ ਕੌਮ ਲਈ ਸ਼ਹੀਦ ਹੁੰਦੇ ਆ ਤੇ ਉਹਨਾਂ ਦੇ ਵੀ ਚਿਰਾਗ ਜਦੋਂ ਬੁਝ ਜਾਂਦੇ ਨਾ, ਉਹਨਾਂ ਨੂੰ ਅਸੀਂ ਸ਼ਹੀਦ ਦਾ ਗਿਣਦੇ ਆ ਵੀ ਇਹ ਸ਼ਹੀਦ ਨੇ ਸਾਡੇ। ਇਸ ਕਰਕੇ ਦੀਵਾਲੀ ਦਾ ਤਿਉਹਾਰ ਬੜੇ ਸਾਲਾਂ ਤੋਂ, ਕਈ ਦਹਾਕਿਆਂ ਤੋਂ ਤੇ ਕਈ ਸਦੀਆਂ ਤੋਂ ਜਿਹੜਾ ਇਹ ਪ੍ਰਤੀਕ ਆ, ਚਾਨਣ ਦਾ ਪ੍ਰਤੀਕ ਆ। ਦੀਵਾ ਹਮੇਸ਼ਾ ਚਾਨਣ ਦਾ ਪ੍ਰਤੀਕ ਰਿਹਾ ਵਾ। ਔਰ ਮੈਂ ਇਹ ਕਹਾਂ ਵੀ ਇਹ ਜਿਹੜਾ ਤਿਉਹਾਰ ਆ, ਇਹ ਲਗਭਗ ਹਰ ਧਰਮ ਦੇ ਲੋਕ ਮਨਾਉਂਦੇ ਨੇ ਕਿਸੇ ਕਿਸੇ ਰੂਪ ਦੇ ਵਿੱਚ। ਮੁਸਲਮਾਨ ਵੀ ਮਨਾਉਂਦੇ ਆ, ਈਸਾਈ ਵੀ ਮਨਾਉਂਦੇ ਆ, ਸਿੱਖ ਵੀ ਮਨਾਉਂਦੇ ਆ। ਸਿੱਖ ਤੇ ਚਲੋ ਬੰਦੀ ਛੋੜ ਦਿਵਸ ਦੇ ਤੌਰ ਤੇ ਮਨਾਉਂਦੇ ਨੇ, ਲੇਕਿਨ ਜੇ ਅਸੀਂ ਬਾਕੀ ਕਬੀਲਿਆਂ ਦੀ ਗੱਲ ਕਰੀਏ ਤੇ ਕਬੀਲੇ ਵੀ ਮਨਾਉਂਦੇ। ਜਿਨ੍ਹਾਂ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਦੀਵਾਲੀ ਦਾ ਪਤਾ ਨਹੀਂ, ਉਹ ਆਪਣੇ ਤਰੀਕੇ ਨਾਲ ਮਨਾਉਂਦੇ। ਤੇ ਇਸ ਕਰਕੇ ਦੁਨੀਆ ਭਰ ਦਾ ਕਾਰੋਬਾਰ ਇਸ ਦਿਨ ਬੰਦ ਰਹਿੰਦਾ, ਦੁਨੀਆ ਭਰ ਦਾ। ਇੱਕ ਸਾਂਝਾ ਤਿਉਹਾਰ ਗਿਣਿਆ ਗਿਆ ਦੀਵਾਲੀ ਦਾ। ਚਲੋ ਦੀਪਾਵਲੀ ਕਿਹਾ ਜਾਂਦਾ ਵਾ। ਤੇ ਕਿਸੇ ਵੇਲੇ ਸਿਰਫ ਜਦੋਂ ਕਹਿੰਦੇ ਭਗਵਾਨ ਰਾਮ ਆਏ ਸੀ, ਅਯੁੱਧਿਆ ਵਾਪਸ ਆਏ ਸੀ, ਲੋਕਾਂ ਨੇ ਘਿਓ ਦੇ ਦੀਵੇ ਬਾਲੇ ਸੀ ਤੇ ਉੱਥੋਂ ਦੀਵਾਲੀ ਦਾ ਤਿਉਹਾਰ ਬਣਿਆ ਸੀ। ਤੇ ਘਿਓ ਦੇ ਦੀਵੇ ਤੋਂ ਬਾਲਦਾ ਬਾਲਦਾ ਮੁੜ ਕੇ ਆਤਿਸ਼ਬਾਜ਼ੀ ਆ ਗਈ।
ਆਤਿਸ਼ਬਾਜ਼ੀ ਕਦੋਂ ਆਈ? ਜਦੋਂ ਇਹ ਹਥਿਆਰ ਬਣਾਉਂਦੇ ਸੀ ਲੋਕ, ਜਿਹੜੇ ਮਸਾਲੇ ਪਾਉਂਦੇ ਸੀ ਇਹਦੇ ਵਿੱਚ, ਉਹਨਾਂ ਦੀ ਗਿਣਤੀ ਜ਼ਿਆਦੀ ਹੋ ਗਈ ਤੇ ਵਿਕਰੀ ਘੱਟ ਹੋ ਗਈ। ਉਹਨਾਂ ਨੇ ਫਿਰ ਸੋਚਿਆ ਵੀ ਇਹਦਾ ਕੁਝ ਕੀਤਾ ਜਾਵੇ, ਤੇ ਉਹਨਾਂ ਨੇ ਫਿਰ ਛੋਟੇ ਕਰਕੇ ਉਹਦੇ ਵਿੱਚ ਜਿਹੜੀ ਸੀ ਛੋਟੇ ਛੋਟੇ ਪਟਾਕੇ ਪਾ ਕੇ ਤੇ ਉਹਨਾਂ ਦੇ ਇਹ ਆਤਿਸ਼ ਬਣਾਈ ਵੀ ਖੁਸ਼ੀ ਦੇ ਮੌਕੇ ਤੁਸੀਂ ਚਲਾ ਸਕਦੇ ਹੋ, ਤੇ ਉੱਥੋਂ ਇਹ ਆਤਿਸ਼ਬਾਜ਼ੀ ਬਣੀ ਹੈ। ਲੇਕਿਨ ਆਤਿਸ਼ਬਾਜ਼ੀ ਸਾਡੇ ਜੇ ਭਗਵਾਨ ਰਾਮ ਦੇ ਆਉਣ ਤੇ ਆਪਾਂ ਚਲਾਈ ਦੀ ਗੱਲ ਕਰੀਏ ਤੇ ਕੋਈ ਆਤਿਸ਼ਬਾਜ਼ੀ ਨਹੀਂ ਚਲਾਈ ਗਈ। ਸ਼ੁਰੂ ਵਿੱਚ ਘਿਓ ਦੇ ਦੀਵੇ ਬਾਲੇ ਜਾਂਦੇ ਸੀਗੇ। ਮੌਸਮ ਦੀ ਤਬਦੀਲੀ ਦਾ ਤਿਉਹਾਰ ਨੂੰ ਜੋੜਿਆ ਜਾਂਦਾ ਵੀ ਜਿਹੜੇ ਘਿਓ ਦੇ ਦੀਵੇ ਬਾਲੇ ਜਾਂਦੇ ਸੀ ਉਹ ਮੌਸਮ ਤਬਦੀਲ ਹੁੰਦਾ ਤੇ ਉਹ ਮੌਸਮ ਨੂੰ ਹੋਰ ਖੁਸ਼ਗਵਾਰ ਕਰ ਦਿੰਦਾ ਸੀ, ਘਿਓ ਦੇ ਦੀਵੇ ਦਾ ਜਿਹੜਾ ਨਿਕਲਦੀ ਭਾਫ ਨਿਕਲਦੀ ਸੀ। ਇਸ ਕਰਕੇ ਦੀਵਾਲੀ ਦਾ ਤਿਉਹਾਰ ਕਾਫੀ ਮਹੱਤਵਪੂਰਨ ਆ ਤੇ ਦੁਨੀਆ ਭਰ 'ਚ ਇਹ ਮਨਾਇਆ ਜਾਂਦਾ। ਤੇ ਅਸੀਂ ਹਰ ਵਾਸਤੇ ਕਹਿੰਦੇ ਆ ਗਿਆਨ ਦੇ ਦੀਵੇ ਜਗਦੇ ਰਹਿਣੇ ਚਾਹੀਦੇ ਆ।
ਜੀ।
ਸਾਡੀ ਐਜੂਕੇਸ਼ਨ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ ਵਾ। ਸਾਡੇ ਨੌਜਵਾਨਾਂ ਨੂੰ ਨਸ਼ਿਆਂ ਨੂੰ ਤਿਆਗ ਕੇ ਇਸ ਦਿਨ ਪ੍ਰਣ ਕਰਨਾ ਚਾਹੀਦਾ ਵੀ ਉਹ ਗਿਆਨ ਦੇ ਦੀਵੇ ਜਗਾਉਣਗੇ ਤੇ ਦੇਸ਼ ਕੌਮ ਦੀ ਸੇਵਾ 'ਚ ਆਪਣਾ ਹਿੱਸਾ ਪਾਉਣਗੇ। ਤੇ ਉਹਨਾਂ ਲੁਟੇਰਿਆਂ ਦਾ ਬਾਈਕਾਟ ਕੀਤਾ ਜਾਣਾ ਚਾਹੀਦਾ ਜਿਹੜੇ ਅਥਾਹ ਜਾਇਦਾਦ ਬਣਾਉਂਦੇ ਨੇ, ਜਿਹਦੀ ਕੋਈ ਫਾਇਦਾ ਨਹੀਂ। ਸਭ ਨੂੰ ਪਤਾ ਵੀ ਭਾਈ ਜਦੋਂ ਮੁਰਦਾ ਜਾਂਦਾ ਤੇ ਕਹਿੰਦੇ ਕਫਨ ਨੂੰ ਜੇਬ ਨਹੀਂ ਹੁੰਦੀ, ਕੀ ਕਰੋਗੇ ਤੁਸੀਂ? ਪਰ ਫਿਰ ਵੀ ਲੋਕ ਨਹੀਂ ਹਟਦੇ। ਅਸੀਂ ਇਹ ਸੋਚਾਂਗੇ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਵੀ ਉਹ ਵੀ ਬੰਦਿਆਂ ਵਾਲੇ ਕੰਮ ਕਰਨ, ਰਾਖਸ਼ਾਂ ਵਾਲੇ ਨਾ ਕਰਨ। ਤੇ ਇਸ ਦੀਵਾਲੀ ਦੇ ਤਿਉਹਾਰ ਨੂੰ ਜਿਹੜਾ ਵਾ ਸਭ ਵਾਸਤੇ ਇਹ ਸ਼ੁਭ ਕਾਮਨਾਵਾਂ, ਸਭ ਵਾਸਤੇ ਵਧਾਈਆਂ ਲੈ ਕੇ ਆਵੇ। ਤੇ ਅੱਗੇ ਤੋਂ ਅਸੀਂ ਇਹ ਪ੍ਰਣ ਕਰੀਏ ਵੀ ਅੱਜ ਤੋਂ ਬਾਅਦ ਅਸੀਂ ਕੋਈ ਮਾੜਾ ਕਰਮ ਨਹੀਂ ਕਰਾਂਗੇ। ਜੀ।
ਭੱਟੀ ਸਾਹਿਬ, ਮੇਰਾ ਇੱਕ ਦੋਸਤ ਆ, ਮੁੰਡਾ ਪੱਤਰਕਾਰ ਆ, ਸਿਮਰਨ ਢਿੱਲੋਂ। ਉਹਨੇ ਨਾ ਸਰਵੇ ਕੀਤਾ ਤਰਨ ਤਾਰਨ ਦੇ ਵਿੱਚ। ਉਹਨੇ ਤਰਨ ਤਾਰਨ ਸ਼ਹਿਰ ਦੇ ਵਿੱਚ ਜਦੋਂ ਲੋਕਾਂ ਨੂੰ ਪੁੱਛਿਆ ਨਾ ਵੀ ਕਿਹੜਾ ਉਮੀਦਵਾਰ ਅੱਗੇ ਆ, ਪੰਥਕ ਉਮੀਦਵਾਰ ਅੱਗੇ ਆ, ਕਾਂਗਰਸ ਅੱਗੇ ਆ, ਭਾਜਪਾ ਵਾਲਾ ਅੱਗੇ ਆ, ਤਾਂ ਬਹੁਤੇ ਲੋਕਾਂ ਨੇ ਜਿੱਥੇ ਮਨਦੀਪ ਸਿੰਘ ਦਾ ਨਾਮ ਲਿਆ, ਉੱਥੇ ਇੱਕ ਨਾਮ ਹੋਰ ਆਇਆ ਭੱਟੀ ਸਾਹਿਬ। ਉਹ ਨਾਮ ਸੀਗਾ ਨੀਟੂ ਸ਼ਟਰਾਂ ਵਾਲੇ ਦਾ। ਨੀਟੂ ਸ਼ਟਰਾਂ ਵਾਲਾ ਕੋਈ ਮਾੜਾ ਬੰਦਾ ਨਹੀਂ ਆ, ਪਰ ਮੈਂ ਉੱਥੋਂ ਇਹ ਅੰਦਾਜ਼ਾ ਲਗਾਇਆ ਵੀ ਜਿਹੜੇ ਲੋਕ ਆ ਉਹ ਜਦੋਂ ਲੀਡਰ ਸਟੇਜ ਤੇ ਆਉਣਗੇ ਤਾਂ ਕਹਿੰਦੇ ਆ ਜੀ ਆ ਗਏ ਜੀ ਤੁਹਾਡੇ ਮਹਿਬੂਬ ਨੇਤਾ ਜੀ, ਹੁਣ ਤੁਹਾਨੂੰ ਸੰਬੋਧਨ ਕਰਨਗੇ। ਬਈ ਉਹ ਲੋਕ ਆਪਣੇ ਮਹਿਬੂਬ ਨੇਤਾ ਤੋਂ ਇੰਨੇ ਕੁ ਜ਼ਿਆਦਾ ਦੁਖੀ ਹੋ ਗਏ ਆ, ਉਹ ਕਹਿੰਦੇ ਵੀ ਐਤਕੀ ਨੀਟੂ ਸ਼ਟਰਾਂ ਵਾਲੇ ਨੂੰ ਵੋਟ ਪਾ ਦਿਓ। ਹੁਣ ਤੁਸੀਂ ਦੇਖੋ ਵੀ ਲੀਡਰਾਂ ਤੋਂ ਦੁਖੀ ਹੋਏ ਲੋਕ ਇੱਕ ਨਵਾਂ ਬਦਲ ਲੱਭ ਰਹੇ ਆ। ਜਿੱਥੇ ਇਸ ਦੌੜ 'ਚ ਮੈਂ ਪਹਿਲਾਂ ਵੀ ਦੱਸਿਆ ਵੀ ਮਨਦੀਪ ਸਿੰਘ ਅੱਗੇ ਸੀਗਾ, ਪਰ ਨੀਟੂ ਸ਼ਟਰਾਂ ਵਾਲੇ ਦਾ ਦੌੜ 'ਚ ਸ਼ਾਮਲ ਹੋਣਾ ਇਹ ਦਰਸਾਉਂਦਾ ਵੀ ਲੋਕ ਜਿਹੜੇ ਆ ਉਹ ਐਕਸਪੈਰੀਮੈਂਟ ਕਰਨ ਨੂੰ ਤਿਆਰ ਆ, ਰਵਾਇਤੀ ਲੀਡਰਾਂ ਤੋਂ ਦੁਖੀ ਆ।
ਤੁਹਾਡੀ ਗੱਲ ਠੀਕ ਆ ਜੀ, ਰਵਾਇਤੀ ਲੀਡਰਾਂ ਤੋਂ ਕਾਫੀ ਦੁਖੀ ਆ। ਜੇ ਉੱਥੇ ਹਰਵੀਰ ਦੀ ਗੱਲ ਕਰੀਏ, ਕਹਿੰਦੇ ਜੀ 15 ਸਾਲ ਐਮਐਲਏ ਰਿਹਾ, ਨੂੰ ਪੁੱਛੋ ਵੀ ਤਰਨ ਤਾਰਨ ਦਾ ਕੀ ਸਵਾਲ ਹੈ। ਕਾਂਗਰਸ ਵਾਲਿਆਂ ਦੀਆਂ ਸਰਕਾਰ ਆ ਰਹੀ, ਉਹ ਕਹਿੰਦੇ ਇਹਨਾਂ ਨੂੰ ਪੁੱਛੋ ਕੀ ਸਵਾਲ ਹੈ। ਤੇ ਅਕਾਲੀਆਂ ਨੇ ਤੇ ਇੰਤਹਾ ਕਰ ਦਿੱਤੀ ਸੀਗੀ ਜਦੋਂ ਇਹਨਾਂ ਦੀ ਸਰਕਾਰ ਸੀ। ਇਸ ਕਰਕੇ ਲੋਕ ਦੁਖੀ ਹੋ ਕੇ ਕਹਿੰਦੇ ਵੀ ਨੋਟਾਂ ਨੂੰ ਬਣਾਉਣ ਵਾਲੇ ਨੀਟੂ ਸ਼ਟਰ ਨੂੰ ਵੋਟ ਪਾਉਣੀ ਚੰਗੀ ਹੈ। ਉਹ ਇਹਨਾਂ ਸਭ ਤੋਂ ਦੁਖੀ ਨੇ। ਜੇ ਉਹਨੇ ਸਿਮਰਨ ਨੇ 20 ਬੰਦਿਆਂ ਨੇ ਪੁੱਛਿਆ ਤੇ 3 ਬੰਦਿਆਂ ਨੇ ਕਿਹਾ ਵਿਅੰਗਾਤਮਕ ਤਰੀਕੇ ਨਾਲ, ਭਾਈ ਅਸੀਂ ਤੇ ਨੀਟੂ ਸ਼ਟਰਾਂ ਨੂੰ ਵੋਟ ਪਾਵਾਂਗੇ, ਸਾਨੂੰ ਉਹ ਬੰਦਾ ਚੰਗਾ ਲੱਗਦਾ। ਤੇ 17 ਬੰਦੇ ਜਿਹੜੇ ਸੀ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਪੰਥਕ ਉਮੀਦਵਾਰ ਨੂੰ ਵੋਟ ਪਾਵਾਂਗੇ, ਜਿਹੜਾ ਪੰਥ ਦਾ ਸਾਂਝਾ ਉਮੀਦਵਾਰ। ਹੁਣ ਇਹ ਆਉਣ ਵਾਲੇ ਸਮੇਂ 'ਤੇ ਕਿਸ ਪਾਸੇ ਨੂੰ ਗੱਲ ਜਾਂਦੀ ਹੈ, ਇਹਦੇ ਬਾਰੇ ਤੇ ਕੋਈ ਸਾਨੂੰ ਜਾਣਕਾਰੀ ਨਹੀਂ, ਲੇਕਿਨ ਇੰਨੀ ਗੱਲ ਅਸੀਂ ਜ਼ਰੂਰ ਕਰ ਲੈਂਦੇ ਹਾਂ ਵੀ ਇਹ ਜੋ ਕੁਝ ਵੀ ਹੋ ਰਿਹਾ ਉਹ ਕੋਈ ਬਹੁਤਾ ਵਧੀਆ ਨਹੀਂ ਹੋ ਰਿਹਾ। ਇਹ ਗੱਲ ਤੁਹਾਡੀ ਠੀਕ ਆ, ਇਹ ਗੱਲ ਤੁਹਾਡੀ ਬਿਲਕੁਲ ਠੀਕ ਆ ਵੀ ਨੀਟੂ ਸ਼ਟਰਾਂ ਵਾਲੇ ਨੂੰ ਲੋਕ ਕਹਿਣਗੇ ਉਹਨੂੰ ਵੋਟ ਪਾ ਦਿਓ, ਕਿਸੇ ਹੋਰ ਨੂੰ ਨਾ ਪਾਇਓ, ਤੁਸੀਂ ਕਿਸੇ ਰਵਾਇਤੀ ਲੀਡਰ ਨੂੰ ਨਾ ਪਾਇਓ। ਸਾਡੇ ਕੋਲੇ ਕੋਈ ਬਦਲਾਅ ਨਹੀਂ ਹੈਗਾ, ਕੋਈ ਵੀ ਬਦਲਾਅ ਸਾਡੇ ਕੋਲ ਨਹੀਂ ਹੈ। ਅਸੀਂ ਤੇ ਕਵਾਂਗੇ ਵੱਖ-ਵੱਖ ਪਾਰਟੀਆਂ ਚੰਗੇ ਬੰਦੇ ਜੇ ਖੁੱਡੇ ਲਾਈਨ ਲੱਗੇ ਆ, ਉਹ ਇੱਕ ਫਰੰਟ ਬਣਾ ਕੇ ਚੋਣ ਲੜਨ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਕੁਛ ਤੋਂ ਕੁਛ ਕਰ ਸਕਦੇ ਆ। ਮੈਨੂੰ ਇੱਕ ਦਿਨ ਸਵਾਲ ਪੁੱਛਿਆ ਗਿਆ ਸੀ ਸ਼੍ਰੋਮਣੀ ਕਮੇਟੀ ਬਾਰੇ, ਤੇ ਮੈਂ ਇੱਕੋ ਹੀ ਗੱਲ ਕਹੀ ਸੀ ਵੀ ਜਿੰਨਾ ਤੱਕ ਸ਼੍ਰੋਮਣੀ ਕਮੇਟੀ ਦੇ ਵਿੱਚ ਸਿਰਫ ਧਾਰਮਿਕ ਪ੍ਰਵਿਰਤੀ ਵਾਲੇ ਮੈਂਬਰ ਨਹੀਂ ਹੁੰਦੇ, ਓਨਾ ਚਿਰ ਉੱਥੇ ਕੋਈ ਸੁਧਾਰ ਨਹੀਂ ਹੋ ਸਕਦਾ। ਗੋਲਕ ਵੀ ਲੁੱਟੀ ਜਾਏਗੀ, ਬਦਫੈਲੀਆਂ ਵੀ ਹੋਣਗੀਆਂ ਤੇ ਕਮੇਟੀ ਖਤਰੇ 'ਚ ਪਵੇਗੀ। ਅੱਜ ਮੈਂ ਕਿਹਾ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਕਮੇਟੀ ਮੈਂਬਰ, ਸੁੱਚਾ ਸਿੰਘ ਲੰਗਾਹ ਬਕਾਇਦਾ ਤੌਰ ਤੇ ਐਮਐਲਏ ਰਿਹਾ, ਸੁੱਚਾ ਸਿੰਘ ਲੰਗਾਹ ਮਿਨਿਸਟਰ ਰਿਹਾ, ਸੁੱਚਾ ਸਿੰਘ ਲੰਗਾਹ ਅਕਾਲੀ ਦਲ ਦਾ ਲੰਮਾ ਸਮਾਂ 3 ਦਹਾਕੇ ਤੋਂ ਵੱਧ ਸਮਾਂ ਜਿਹੜਾ ਸੀਗਾ ਉਹ ਬਕਾਇਦਾ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਜ਼ਿਲ੍ਹਾ ਜਥੇਦਾਰ, ਜ਼ਿਲ੍ਹਾ ਪ੍ਰਧਾਨ। ਤੇ ਜੇ ਇਹੋ ਜਿਹੇ ਬੰਦੇ ਆਉਣੇ ਅਗਲੇ ਪਾਸੇ ਤੇ ਫਿਰ ਉਹਨਾਂ ਤੋਂ ਤੁਸੀਂ ਆਸ ਤੇ ਕੀ ਰੱਖ ਸਕਦੇ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਮੇਰੀ ਤੇ ਇਹ ਇਹਨਾਂ ਨੂੰ ਉਮੀਦ ਹੈ ਵੀ ਇਹੋ ਜਿਹਾ ਫਰੰਟ ਬਣਨਾ ਚਾਹੀਦਾ ਜਿਹੜਾ ਲੋਕ ਸੇਵਾ ਵਾਲੇ ਨਾਲ, ਲੋਕ ਭਗਤਾਂ ਦਾ ਹੋਵੇ। ਛੇਹਰਟੇ ਇੱਕ ਮਿਊਨਿਸਪੈਲਿਟੀ ਹੁੰਦੀ ਸੀ,
ਅੱਛਾ ਜੀ।
ਉਹਦੇ ਪ੍ਰਧਾਨ ਕਾਮਰੇਡ ਸਤਪਾਲ ਡਾਂਗ ਹੁੰਦੇ ਸੀਗੇ ਤੇ ਜਿੰਨਾ ਚਿਰ ਉਹ ਰਹੇ ਨੇ ਉਹਨਾਂ ਜਿੰਨਾ ਕਿ ਵਿਕਾਸ ਕੀਤਾ ਉਹ ਹੀ ਹੈ, ਮੁੜ ਕੇ ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਉੱਥੇ। ਹਾਂ, ਉਹਨਾਂ ਤੇ ਇੱਕ ਦੋਸ਼ ਜ਼ਰੂਰ ਲੱਗਦਾ ਵਾ ਵੀ ਜਿਹੜੀ ਇੰਡਸਟਰੀ ਸੀ ਇਹਨਾਂ ਤਬਾਹ ਕਰਤੀ, ਮਜ਼ਦੂਰਾਂ ਦੀ ਗੱਲ ਸੁਣੀ, ਮਾਲਕਾਂ ਦੀ ਨਹੀਂ ਸੁਣੀ, ਪਰ ਜਿੰਨੀ ਵੀ ਇੰਡਸਟਰੀ ਉੱਥੋਂ ਗਈ ਆ ਉਹਨਾਂ ਦੇ ਕਰਕੇ ਨਹੀਂ ਗਈ।
ਇੰਡਸਟਰੀ ਡਿਵੈਲਪਮੈਂਟ ਦੇ ਵਿੱਚ ਜਿਵੇਂ ਵਾਜਪਾਈ ਸਰਕਾਰ ਨੇ ਕਹਿ ਦਿੱਤਾ ਸੀ ਵੀ ਜਿਹੜਾ ਜਾ ਕੇ ਹਿਮਾਚਲ ਜਾ ਕੇ ਤੇ ਪਹਾੜੀ ਖੇਤਰ ਇੰਡਸਟਰੀ ਲਾਊਗਾ, ਉਹਨੂੰ 25 ਸਾਲ ਦੀ ਅਸੀਂ ਜਿਹੜਾ ਕੋਈ ਟੈਕਸ ਨਹੀਂ ਲਾਵਾਂਗੇ।
ਸਬਸਿਡੀਆਂ ਬਹੁਤ ਦਿੱਤੀਆਂ ਸੀ।
ਉਹਨਾਂ ਦੇ ਕਰਕੇ ਇੰਡਸਟਰੀ ਸ਼ਿਫਟ ਹੋਈ ਸੀ ਤੇ ਖਾਤੇ ਤੁਸੀਂ ਕਾਮਰੇਡਾਂ ਦੇ ਪਾ ਦਿੱਤੇ। ਪ੍ਰਤਾਪ ਸਟੀਲ ਮਿਲ ਬੜੀ ਤਕੜੀ ਸੀ, ਉਹਨਾਂ ਦਾ ਆਪਸੀ ਘਰੇਲੂ ਝਗੜਾ ਸੀ ਜਿਹਦੇ ਕਰਕੇ ਜਿਹੜਾ ਸੀ ਉਹ ਵੰਡੀ ਚੁੰਡੀ ਗਈ ਤੇ ਬੰਦ ਹੋ ਗਈ। ਉਹ ਸੀਮ ਅੱਜ ਵੀ ਚੱਲ ਰਹੀ ਹੈ, ਉਹਦੇ ਵਿੱਚ ਲੋਕ ਕੰਮ ਕਰ ਰਹੇ ਨੇ। ਲੇਕਿਨ ਜੇ ਉਹਦੇ ਤੇ ਕੁਝ ਬੰਦ ਹੋਣ ਦੀ ਗੱਲ ਆਈ ਸੀ ਤਾਂ ਉਹਨਾਂ ਦੀ ਆਪਣੀਆਂ ਘਰੇਲੂ ਲੋੜਾਂ ਸੀ ਜਿਹਦੇ ਕਰਕੇ ਬੰਦ ਹੋਈ ਸੀ। ਇਸ ਕਰਕੇ ਜੇ ਅਸੀਂ ਕਹੀਏ ਵੀ ਕਾਮਰੇਡਾਂ ਕਰਕੇ ਅਸੀਂ ਇਹ ਇਫੈਕਟ ਹੈਗਾ ਸੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਲੇਕਿਨ ਇੰਨਾ ਇਫੈਕਟ ਨਹੀਂ ਸੀ ਜਿੰਨਾ ਉਹ ਕਿਹਾ ਜਾ ਰਿਹਾ ਸੀਗਾ ਵੀ ਇੰਨਾ ਕੁਝ ਹੋ ਰਿਹਾ ਸੀ। ਇਸ ਕਰਕੇ ਅੱਜ ਸਾਨੂੰ ਉਹੋ ਜਿਹੇ ਬੰਦੇ ਚਾਹੀਦੇ ਨੇ। ਓਮ ਪ੍ਰਕਾਸ਼ ਸੋਨੀ ਜਿਹੜੀ ਅੰਮ੍ਰਿਤਸਰ ਜਿਹੜੀ ਨਗਰ ਨਿਗਮ ਬਣੀ ਹੈ, ਪਹਿਲੇ ਮੇਅਰ ਬਣੇ ਸੀ ਉਹਦੇ। ਜਦੋਂ ਮੇਅਰ ਬਣਦੇ ਆ ਤਾਂ ਉਹਨਾਂ ਤੇ ਸੰਗੀਨ ਇਲਜ਼ਾਮ ਲੱਗੇ ਨੇ ਤੇ ਕੁਝ ਹੱਦ ਤੱਕ ਉਹ ਇਲਜ਼ਾਮ ਸਹੀ ਵੀ ਸੀ। 1992-93 ਦੇ ਵਿੱਚ ਜਾਂ 2000 ਸੰਨ ਤੱਕ ਜਿਹੜਾ ਐਮਪੀ ਸੀ ਉਹ ਆਪਣਾ ਚੈੱਕ ਦੇਣ ਦਾ 5% ਦਿੰਦਾ ਸੀ ਕਿ ਤੁਸੀਂ ਲੱਖ ਰੁਪਏ ਦਾ ਚੈੱਕ ਲੈਣਾ ਵਾ ਤੇ 5000 ਤੁਸੀਂ ਮੈਨੂੰ ਦੇਣਾ ਵਾ। ਉਹ ਵੱਧਦਾ ਵੱਧਦਾ 10% ਹੋ ਗਿਆ, ਅੱਜ 50% ਤੱਕ ਚਲਾ ਗਿਆ। ਪੰਚਾਇਤਾਂ ਕੋਲੋਂ ਐਮਐਲਏ ਤੇ ਮਿਨਿਸਟਰ 50% ਲੈਂਦੇ ਵੀ 50% ਸਾਨੂੰ ਦੇ ਦਿਓ, 50 ਤੁਸੀਂ ਲੈ ਜਾਓ। ਚੈੱਕ ਦੇਣ ਤੋਂ ਪਹਿਲਾਂ ਐਡਵਾਂਸ ਪੈਸੇ ਲੈਂਦੇ ਵੀ ਐਡਵਾਂਸ ਦਿੱਤੇ ਸੀ, ਤੇ ਜਿਹਨੇ 50% ਦੇ ਕੇ ਲਏ ਤੇ ਬਾਕੀ 50 ਲਾਉਣਾ ਥੋੜੀ ਕਿਤੇ ਆਪਾਂ ਨੂੰ। ਇਸੇ ਕਰਕੇ ਗਲੀਆਂ ਨਾਲੀਆਂ ਦੇ ਅਸੀਂ ਚੱਕਰਾਂ ਤੋਂ ਅਜੇ ਤੱਕ ਨਹੀਂ ਬਚ ਸਕੇ ਤੇ ਇਸ ਕਰਕੇ ਲੋਕ ਦੁਖੀ ਹੋਏ ਕਹਿ ਦਿੰਦੇ ਵੀ ਇਹਨਾਂ ਰਵਾਇਤੀ ਪਾਰਟੀ ਨੂੰ ਤੇ ਨੀਟੂ ਸ਼ਟਰਾਂ ਵਾਲੇ ਨੂੰ ਵੋਟ ਪਾ ਦਿੰਦੇ ਚੰਗੀ ਗੱਲ। ਘੱਲੋ ਘੱਟੋ ਘੱਟ ਮੁੱਦੇ ਲੈ ਕੇ ਤੇ ਸਹੀ ਚੱਲਿਆ ਨਾ, ਵਿਕਾਸ ਦੀ ਗੱਲ ਕਰਦਾ ਵਾ, ਕਿਵੇਂ ਕਰਨਾ ਵਾ ਉਹ ਦੱਸਦਾ ਵਾ। ਭਾਵੇਂ ਉਹ ਇੱਕ ਸਟੰਟਬਾਜ਼ੀ ਆ, ਵਿਅੰਗਾਤਮਕ ਲੈਂਦੇ ਅਸੀਂ, ਪਰ ਸਾਨੂੰ ਵੀ ਆਪਣੀ ਮਾਨਸਿਕਤਾ ਨੂੰ ਚੇਂਜ ਕਰਨਾ ਪਊਗਾ ਵੀ ਸਾਨੂੰ ਉਹ ਵਿਅਕਤੀਆਂ ਨੂੰ ਵੋਟਾਂ ਪਾਉਣੀਆਂ ਪੈਣਗੀਆਂ, ਉਹਨਾਂ ਨੂੰ ਜਿਤਾਉਣਾ ਪਊਗਾ ਜਿਹੜੇ ਉਹ ਲੋਕ ਵਾਕਿਆ ਹੀ ਦੇਸ਼ ਸੇਵਾ ਤੋਂ ਯਕੀਨ ਰੱਖਦੇ। ਤੁਸੀਂ ਅੱਜ ਤੋਂ ਪਿੱਛੇ ਚੱਲ ਜਾਓ 50 ਸਾਲ, ਐਮਐਲਏ ਜਾਂਦੇ ਸੀ ਨਾ ਵਿਧਾਨ ਸਭਾ 'ਚ, ਰੋਜ਼ ਰੋਜ਼ ਰੋਡਵੇਜ਼ ਦੀ ਬੱਸ ਚੰਡੀਗੜ੍ਹ ਨੂੰ ਚੱਲਦੀ, ਸਵੇਰੇ 4 ਵਜੇ ਚੱਲਦੀ ਸੀ, 9-10 ਵਜੇ ਪਹੁੰਚ ਜਾਂਦੀ ਸੀ ਜਾਂ 3:30 ਚੱਲਦੀ ਸੀ। ਉਹ ਬੱਸ ਦੇ ਵਿੱਚ 1 ਨੰਬਰ ਤੇ 2 ਨੰਬਰ ਤੇ 3 ਨੰਬਰ ਸੀਟ ਲਿਖਿਆ ਹੁੰਦਾ ਸੀ ਰਿਜ਼ਰਵ ਫਾਰ ਐਮਐਲਏ। ਇੱਕ ਐਮਐਲਏ ਤੇ ਇੱਕ ਉਹਦਾ ਪੀਏ ਨਾਲ ਹੁੰਦਾ ਸੀ, ਉਹਦੇ 'ਚ ਫ੍ਰੀ ਸਰਵਿਸ ਸਫ਼ਰ ਕਰ ਸਕਦੇ ਸੀ 2 ਤੇ 3 ਨੰਬਰ ਸੀਟ ਦੇ ਉੱਤੇ।
ਹੁਣ ਅੱਜ ਕੀ ਆ, ਅੱਜ ਤੁਸੀਂ ਵੱਡੀਆਂ ਵੱਡੀਆਂ ਕੋਠੇ ਕੋਠੇ ਜਿੱਡੀਆਂ ਗੱਡੀਆਂ ਦੇਤੀਆਂ, ਤਨਖਾਹਾਂ ਦੇਤੀਆਂ, ਉਹਨਾਂ ਨੂੰ ਭੱਤੇ ਨੇ ਦੇਤੇ ਨੇ, ਪੈਟਰੋਲ ਦੇ ਪੈਸੇ ਦੇਤੇ ਨੇ, ਇਹ ਬੇਲੋੜਾ ਬੋਝ ਪਾਇਆ ਜਾ। ਜੇ ਸੇਵਾ ਕਰਨੀ ਤੇ ਫਿਰ ਸੇਵਾ ਏਦਾਂ ਨਹੀਂ ਹੁੰਦੀ।
ਬਿਲਕੁਲ।
ਉਹਨਾਂ ਨੂੰ ਗਨਮੈਨ ਦੇਤੇ, ਦੋ ਦੋ ਚਾਰ ਚਾਰ ਗਨਮੈਨ ਦੇਤੇ ਆ, ਕਾਹਦੇ ਦੀ ਗਨਮੈਨ ਦਿੱਤੇ ਤੁਸੀਂ ਦੱਸੋ ਮੈਨੂੰ? ਕੀ ਲੋੜ ਉਹਨਾਂ ਨੂੰ ਗਨਮੈਨ ਦੀ?
ਭੱਟੀ ਸਾਹਿਬ, ਸਾਡੀ ਵੀ ਲੋਕਾਂ ਦੀ ਵੀ ਇੱਕ ਸਮੱਸਿਆ ਬਣ ਗਈ ਹੈ ਨਾ, ਜਦੋਂ ਤੱਕ ਲੀਡਰ ਦੀ ਚਮਕ ਦਮਕ ਨਾ ਹੋਵੇ, ਲੋਕ ਉਹਨੂੰ ਲੀਡਰ ਮੰਨਦੇ ਹੀ ਨਹੀਂ। ਮਤਲਬ ਗੱਲਾਂ ਕਰਨ ਵਾਲਾ ਜਾਂ ਜਿਹਦੇ ਕੋਲ ਕੋਈ ਆਈਡੀਓਲੋਜੀ ਆ, ਜਿਹਦੇ ਕੋਲ ਕੋਈ ਗੱਲ ਹੈ, ਉਹਨੂੰ ਲੀਡਰ ਨਹੀਂ ਮੰਨਦੇ।
ਬਿਲਕੁਲ
ਜਿਹਦੀ ਚਮਕ ਦਮਕ ਹੈ, ਜਿਹਦੇ ਨਾਲ 25-30 ਗਨਮੈਨ ਹੈ, ਲੀਡਰ ਹੀ ਉਹਨੂੰ ਮੰਨਦੇ ਆ।
ਮੈਂ ਉਹੀ ਗੱਲ ਕੀਤੀ ਨਾ, ਰਵਾਇਤੀ ਲੀਡਰਸ਼ਿਪ ਨੇ ਕੰਮ ਤੇ ਕਰਨਾ ਨਹੀਂ, ਇਹ ਚਮਕ ਦਮਕ ਨਾਲ ਨਾ ਵੋਟਾਂ ਲੈਣੀਆਂ ਤੇ ਅਸੀਂ ਚਮਕ ਦਮਕ ਵੋਟਾਂ ਪਾ ਕੇ ਰਾਜੀ। ਸਾਨੂੰ ਆਪਣੀ ਮਾਨਸਿਕਤਾ ਚੇਂਜ ਕਰਨੀ ਹੋਊਗੀ ਵੀ ਜਿਹੜੇ ਲੋਕ ਕੰਮ ਕਰ ਸਕਦੇ ਆ, ਕੰਮ ਕਰਨਾ ਜਾਣਦੇ ਸੀ, ਉਹਨਾਂ ਨੂੰ ਵੋਟ ਦਈਏ ਤਾਂ ਕਿ ਸਾਡੀ ਕੋਈ ਵਿਕਾਸ ਦੀ ਗੱਲ ਹੋ ਜੇ। ਤੁਹਾਨੂੰ ਪਤਾ ਹੋਏਗਾ ਇੱਕ ਵਾਰੀ ਸਤਪਾਲ ਡਾਂਗ ਹੋਰੀ ਜਿਹੜੀ ਇੱਕ ਸਰਕਾਰ ਬਣੀ ਸੀ, ਕੋਲੀਸ਼ਨ ਸਰਕਾਰ ਬਣੀ ਸੀ, ਉਹਦੇ ਵਿੱਚ ਲੇਬਰ ਮਿਨਿਸਟਰ ਬਣੇ ਸੀ।
ਅੱਛਾ।
ਅੰਮ੍ਰਿਤਸਰ ਆ ਕੇ ਜਿਹੜੀ ਗੱਡੀ ਆ ਉਹ ਆਪਣੀ ਬਕਾਇਦਾ ਤੌਰ ਤੇ ਸਰਕਟ ਹਾਊਸ ਖੜੀ ਕਰ ਦਿੰਦੇ ਸੀ ਤੇ ਸਾਈਕਲ ਤੇ ਜਾਂਦੇ ਸੀ ਜੇ ਜਾਣਾ ਹੁੰਦਾ ਸੀ। ਉਹਨਾਂ ਦੇ ਸਾਥੀ ਤੋਂ ਸਾਈਕਲਾਂ ਤੇ ਜਾਂਦੇ ਸੀ, ਸਾਈਕਲਾਂ ਜਾ ਕੇ ਕਿਤੇ ਉਦਘਾਟਨ ਕਰਨਾ ਵਾ, ਕਿਤੇ ਰੈਲੀ ਕਰਨੀ ਹੈ, ਕਿਤੇ ਮੀਟਿੰਗ ਕਰਨੀ, ਸਾਈਕਲਾਂ ਤੇ ਜਾਂਦੇ ਹੁੰਦੇ ਸੀ। ਤੇ ਅੱਜ ਤੇ ਮੇਰੇ ਖਿਆਲ ਐਮਐਲਏ ਸਾਈਕਲ ਚਲਾਉਣਾ ਆਉਂਦਾ ਹੀ ਨਹੀਂ ਹੋਣਾ, ਤੇ ਬਾਕੀ ਕਿਹੜੀ ਗੱਲ ਹੈਗੀ। ਇਹ ਮਾਨਸਿਕਤਾ ਸਾਨੂੰ ਚੇਂਜ ਕਰਨੀ ਵੀ ਆਪਣੀ ਅਸੀਂ ਚਮਕ ਦਮਕ ਨੂੰ ਭੁਲਾ ਕੇ ਸਿਰਫ ਉਹ ਵੇਖੀਏ ਵੀ ਬੰਦਾ ਡਿਜ਼ਰਵ ਕਿਹੜਾ ਕਰਦਾ ਵਾ, ਕਿਹੜਾ ਬੰਦਾ ਸਾਡੀ ਸੇਵਾ ਕਰ ਸਕਦਾ, ਲੁਟੇਰਾ ਨਾ ਹੋਵੇ। ਮੈਂ ਅੱਗੇ ਵੀ ਕਈ ਵਾਰੀ ਕਿਹਾ ਕਿ ਸਾਨੂੰ ਉਹਨਾਂ ਲੋਕਾਂ ਦੀ ਚੋਣ ਕਰਨੀ ਪਊਗੀ ਜਿਹੜੇ ਲੋਕ ਸਖਤ ਵੀ ਹੋਣ, ਦੇਸ਼ ਨੂੰ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਹੋਣ ਤੇ ਇਮਾਨਦਾਰ ਹੋਣ। ਵੈਸੇ ਤੇ ਅੱਜ ਕੱਲ੍ਹ ਇਮਾਨਦਾਰ ਲੱਭਣਾ ਹੋਵੇ ਤੇ ਬੈਟਰੀ ਮਾਰਿਆਂ ਨੂੰ ਵੀ ਲੱਭਦਾ, ਲੇਕਿਨ ਫੇਰ ਵੀ ਹਰਿਆ ਬਿਊਟ ਰਹੀ ਹੋਣੀ ਇੱਕ ਜੰਗਲ ਆ, ਉਹ 'ਚ ਅੱਗ ਲੱਗੀ ਹੈ।
ਭੱਟੀ ਸਾਹਿਬ, ਆ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਹੈ, ਇਹਨਾਂ ਨੂੰ ਇਸ ਕਤਾਰ 'ਚ ਤੁਸੀਂ ਰੱਖਦੇ ਹੋ, ਦੇਖ ਸਕਦੇ ਹੋ ਤੁਸੀਂ?
ਨਾ ਨਾ, ਬਿਲਕੁਲ ਬਿਲਕੁਲ ਨਹੀਂ ਰੱਖਦਾ। ਉਹੀ ਬੰਦੇ ਤਾਂ ਉਹੀ ਨੇ, ਨਵਾਂ ਬੰਦਾ ਤਾਂ ਕੋਈ ਹੈ ਨਹੀਂ। ਇਹ ਆਲੀ ਵੀ ਉਹੀ ਆ, ਝੁੰਦਾ ਵੀ ਉਹੀ ਆ, ਸੁਰਜੀਤ ਰੱਖੜ ਵੀ, ਸਾਰੇ ਬੰਦੇ ਤਾਂ ਉਹੀ ਨੇ
ਤੇ ਗਿਆਨੀ ਹਰਪ੍ਰੀਤ ਸਿੰਘ ਹੋਣੀ?
ਜਿਨ੍ਹਾਂ ਦੇ ਉੱਤੇ ਸੰਗੀਨ ਇਲਜ਼ਾਮ ਲੱਗ ਚੁੱਕੇ ਨੇ ਪਹਿਲਾਂ। ਹਾਂ, ਉਹਨਾਂ ਜਿਹੜੀ ਨੌਜਵਾਨ ਲੀਡਰਸ਼ਿਪ ਆ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਉਹਨਾਂ ਨਾਲ ਗੱਲ ਕੀਤੀ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ ਭਾਈ ਆਪਾਂ ਦੇਸ਼ ਸੇਵਾ ਕਰੀ। ਤੁਹਾਨੂੰ ਪਤਾ ਤੇਜਸਵੀ ਯਾਦਵ ਦੀ ਅੱਜ ਬੜੀ ਉਹ ਤੂਤੀ ਕਿਉਂ ਬੋਲਦੀ ਬਿਹਾਰ ਦੇ ਵਿੱਚ? ਉਹ ਮੈਂ ਕਿਹਾ 1.5 ਸਾਲ ਕੇ 2 ਸਾਲ ਨਿਤਿਸ਼ ਕੁਮਾਰ ਨਾਲ ਉਪ ਮੁੱਖ ਮੰਤਰੀ ਰਿਹਾ। ਓਨੇ ਸਮੇਂ ਦੇ ਵਿੱਚ ਉਹਨੇ 5 ਲੱਖ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, ਭਰਤੀ ਇੰਨੀ ਕਰ ਲਈ ਉਹਨੇ, ਲੋਕ ਨਾ ਵੋਟ ਪਾਉਣਗੇ ਉਹਨੂੰ।
ਸਾਨੂੰ ਇਹੋ ਜਿਹੇ ਲੋਕਾਂ ਦੀ ਲੋੜ ਆ ਵੀ ਜਿਹੜੇ ਕਹਿਣ ਵੀ ਰੁਜ਼ਗਾਰ ਦਿਓ ਲੋਕਾਂ ਨੂੰ, ਸਾਨੂੰ ਆਹ ਫ੍ਰੀ ਨਹੀਂ ਚਾਹੀਦਾ। ਸਾਨੂੰ ਮੋਦੀ ਸਾਹਿਬ ਨੇ 10-10 ਹਜ਼ਾਰ ਰੁਪਇਆ ਉੱਥੇ ਔਰਤਾਂ ਦੇ ਖਾਤੇ 'ਚ ਪਾਤਾ ਜਾਂ ਗਰੀਬਾਂ ਦੇ ਖਾਤੇ 'ਚ ਪਾਤਾ, ਉਹਦੀ ਲੋੜ ਨਹੀਂ ਹੈਗੀ। 10,000 ਇੱਕ ਮਹੀਨੇ 'ਚ ਲੰਘਾ ਲਓ, ਕਿੰਨੇ ਲੰਘਾ ਲਓ ਤੁਸੀਂ?
ਬਿਲਕੁਲ।
ਲੋਕਾਂ ਨੂੰ ਰੁਜ਼ਗਾਰ ਦਿਓ, ਉਹ ਆਪਣਾ ਕਮਾ ਕੇ ਆਪ ਖਾਣ, ਹਰ ਮਹੀਨੇ ਪੈਸੇ ਆਉਣ ਉਹਨਾਂ ਨੂੰ। ਇੱਕ ਵਾਰੀ ਦੇ ਕੇ ਤੁਸੀਂ ਭਰਮਾ ਕੇ ਵੋਟਾਂ ਲੈ ਲਓਗੇ, ਮੁੜ ਕੇ 5 ਸਾਲ ਕਿਸੇ ਪੁੱਛਣਾ ਨਹੀਂ। ਤੇ ਦੂਸਰੀ ਚੀਜ਼, ਵੋਟ ਜਿਹੜੀ ਸਾਡੀ ਚੋਣ ਇੰਨੀ ਕੁ ਮਹਿੰਗੀ ਹੋ ਗਈ ਹੈ, ਮਾੜੇ ਬੰਦੇ ਤੇ ਵੱਸ ਦਾ ਰੋਗ ਹੀ ਨਹੀਂ ਰਿਹਾ। ਮਾੜੇ ਬੰਦਾ ਚਾਰ ਹੋਰਡਿੰਗ ਨਹੀਂ ਲਾ ਸਕਦਾ। ਇੱਥੇ ਸਾਡੀ ਜਿਹੜੀ ਆ ਚੋਣ ਕਮਿਸ਼ਨ ਕਹਿੰਦਾ ਤੁਸੀਂ 45 ਲੱਖ ਰੁਪਏ ਖਰਚ ਕਰ ਸਕਦੇ ਹੋ ਇਲੈਕਸ਼ਨ ਦੇ ਉੱਤੇ ਵਿਧਾਨ ਸਭਾ ਦੀ, 95 ਲੱਖ ਕਰ ਸਕਦੇ ਹੋ ਤੁਸੀਂ ਲੋਕ ਸਭਾ ਦੀ, ਲੇਕਿਨ ਹੁੰਦੇ ਕਿੰਨੇ ਆ? 10-10 ਕਰੋੜ, 20-20 ਕਰੋੜ ਰੁਪਏ ਖਰਚ ਹੁੰਦੇ।
ਬਿਲਕੁਲ।
ਤੇ ਆਮ ਬੰਦਾ ਕਿੱਥੋਂ ਕਰ ਲੂਗਾ? ਸਾਨੂੰ ਆਪਣੀ ਮਾਨਸਿਕਤਾ ਚੇਂਜ ਕਰਨੀ ਪਊਗੀ। ਅਸੀਂ ਇਹ ਵੇਖੀਏ ਵੀ ਬੰਦਾ ਡਿਜ਼ਰਵ ਕਿਹੜਾ ਕਰਦਾ, ਇਹ ਉਦੋਂ ਵੇਖਿਆ ਜਾਊਗਾ ਜਦੋਂ ਬਕਾਇਦਾ ਤੌਰ ਤੇ ਸਾਡੇ ਲੋਕ ਪੜ੍ਹੇ ਲਿਖੇ ਹੋ ਜਾਣ। ਅੱਜ ਅਨਪੜ੍ਹਤਾ ਹੈਗੀ ਹੈ, ਪੜ੍ਹੇ ਲਿਖੇ ਘੱਟ ਲੋਕ ਨੇ। ਜਿੱਦਣ ਪੜ੍ਹੇ ਲਿਖੇ ਹੋ ਜਾਣਗੇ, ਉਹ ਵੋਟਾਂ ਪਾਉਣਗੇ, ਉਸ ਦਿਨ ਕੋਈ ਨਾ ਕੋਈ ਸਾਡਾ ਫਾਇਦਾ ਜ਼ਰੂਰ ਹੋਊਗਾ। ਉਸ ਦਿਨ ਸਾਡਾ ਦੇਸ਼ ਵੀ ਤਰੱਕੀ ਕਰੂਗਾ, ਪੰਜਾਬ ਵੀ ਤਰੱਕੀ ਕਰੂਗਾ, ਅਸੀਂ ਵੀ ਤਰੱਕੀ ਕਰਾਂਗੇ, ਰੁਜ਼ਗਾਰ ਦੇ ਮੌਕੇ ਵੀ ਪੈਦਾ ਹੋਣਗੇ। ਜਿਹੜੇ ਕਹਿੰਦੇ ਸੀ ਵੀ ਅਸੀਂ ਇੱਕ ਸਾਲ ਦੇ ਵਿੱਚ 2 ਕਰੋੜ ਲੋਕਾਂ ਨੂੰ ਰੁਜ਼ਗਾਰ ਦਿਆਂਗੇ, 5 ਸਾਲਾਂ 10 ਕਰੋੜ ਹੋਣਾ ਸੀ। ਅੱਜ ਕਿੰਨੇ ਸਾਲ ਹੋ ਗਏ? 11 ਸਾਲ ਹੋ ਗਏ। 11 ਸਾਲ ਦੇ ਕਿੰਨੇ ਬੰਦੇ ਰੁਜ਼ਗਾਰ ਦਿੱਤਾ? ਕਰੋੜਾਂ ਪੋਸਟਾਂ ਖਤਮ ਕਰਤੀਆਂ, ਲੋੜ ਹੀ ਨਹੀਂ ਹੈਗੀ। ਰੇਲਵੇ 'ਚ ਕਿਸੇ ਵੇਲੇ 16 ਲੱਖ ਮੁਲਾਜ਼ਮ ਹੁੰਦਾ ਸੀ, ਅੱਜ 10 ਲੱਖ ਰਹਿ ਗਏ, 6 ਲੱਖ ਮੁਲਾਜ਼ਮ ਹੀ ਡਰ। ਕੰਮ ਵਧੇ ਨੇ, ਕੰਮ ਘਟੇ ਨਹੀਂ, ਕੰਮ ਵਧੇ ਨੇ ਸਗੋਂ। ਰੇਲਵੇ ਟ੍ਰੈਫਿਕ ਵਧੀ ਹੈ, ਉਹਦੀ ਰਿਪੇਅਰ ਵੀ ਵਧੀ ਹੈ, ਡੱਬਿਆਂ ਦੀ ਮੰਗ ਵੀ ਵਧੀ ਹੈ।
ਭੱਟੀ ਸਾਹਿਬ, ਆਬਾਦੀ ਵੀ ਤੇ ਵਧੀਆ, ਉਸ ਆਬਾਦੀ ਨੇ ਆਣਾ ਜਾਣਾ ਵੀ ਤੇ ਹੈਗਾ, ਆਬਾਦੀ ਵੀ ਤੇ ਵਧੀ ਆ।
ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ, ਬਿਲਕੁਲ ਵਧੀਆ। ਇਸ ਕਰਕੇ ਲੋਕੀ ਇਹ ਬਿਆਨ ਕਰ ਸਕਦੇ ਵੀ ਸਾਨੂੰ ਇਹਨਾਂ ਰਵਾਇਤੀ ਪਾਰਟੀ ਨੂੰ ਬੈਟਰ ਅਸੀਂ ਨੀਟੂ ਸ਼ਟਰਾਂ ਨੂੰ ਪਾ ਦਈਏ, ਸਾਡੀ ਵੋਟ ਕਿਤੇ ਸੁਖਾਰਥੇ ਲੱਗ ਜੂਗੀ, ਇਹਨਾਂ ਦਾ ਸਾਡੀ ਵੋਟ ਜਿਹੜੀ ਆ ਉਹਦੀ ਦੁਰਵਰਤੋਂ ਕੀਤੀ ਜਾਣੀ ਹੈ ਜੀ।
ਭੱਟੀ ਸਾਹਿਬ, ਅੱਗੇ ਵਧੀਏ, ਇਹ ਡਾਇਰੀ ਲੀਡਰ ਰੱਖਣ ਦੇ ਬਹੁਤ ਸ਼ੌਕੀਨ ਹੁੰਦੇ ਆ। ਵੈਸੇ ਤੇ ਉਹਨਾਂ ਦੇ ਪੀਏ ਨੇ ਰੱਖੀ ਹੁੰਦੀ ਆ ਡਾਇਰੀ, ਉਹ ਨੋਟ ਕਰਦੇ ਆ ਵੀ ਅਸੀਂ ਕਿਹੜੇ ਪਿੰਡ ਜਾਣਾ, ਕਿਸੇ ਦੇ ਖੁਸ਼ੀ ਦੇ ਸਮਾਗਮ ਤੇ ਜਾਣਾ, ਕਿਸੇ ਦੇ ਭੋਗ ਤੇ ਜਾਣਾ, ਕਿਸੇ ਦਾ ਉਦਘਾਟਨ ਕਰਨਾ। ਪਰ ਜਿੱਥੇ ਇਹ ਡਾਇਰੀਆਂ ਲੀਡਰ ਰੱਖਦੇ ਆ, ਉੱਥੇ ਵੱਡੇ ਅਫਸਰ ਵੀ ਰੱਖਦੇ ਆ। HS Bhullar, ਬਰਖਾਸਤ DIG, ਇਹਨਾਂ ਦੀ ਇੱਕ ਡਾਇਰੀ ਦਾ ਜ਼ਿਕਰ ਹੋ ਰਿਹਾ, ਕਹਿੰਦੇ ਇਹ ਡਾਇਰੀ ਜਦੋਂ CBI ਨੇ ਖੋਲ੍ਹਣੀ ਆ ਤੇ ਬਹੁਤ ਵੱਡੇ ਰਾਜ਼ ਖੁੱਲ੍ਹਣੇ ਆ।
ਵੇਖੋ, ਇਹ ਗੱਲਾਂ ਸਿਰਫ ਸਾਡੀਆਂ ਹਾਲ ਦੀ ਘੜੀ ਜਿਹੜੇ ਅੰਦਾਜ਼ੇ ਨੇ, ਇਹ ਕਿਆਸ ਰਹੀਆਂ ਨੇ, ਕੀ ਰਾਜ ਖੁੱਲਣੇ ਕੀ ਨਹੀਂ ਖੁੱਲਣੇ। CBI ਕੋਲੇ ਜੋ ਕੁਝ ਹੁਣ ਰਿਕਾਰਡ ਮਿਲਿਆ ਉਹ 16 ਕਰੋੜ ਦੀ ਪ੍ਰਾਪਰਟੀ ਦੀ ਗੱਲ ਕਰਦੇ ਆ, ਲੇਕਿਨ ਇਹਦੇ ਜਿਹੜੇ ਰਿਕਾਰਡ ਦੇ ਮੁਤਾਬਕ ਜਿਹੜੀ ਆਪਣੀ ਰਿਟਰਨ ਭਰੀ ਉਹ 11.40 ਕਰੋੜ ਦੀ ਭਰੀ।
2,16,600 ਰੁਪਇਆ ਤਨਖਾਹ ਮਿਲਦੀ ਸੀ, ਡੀਏ ਪਾ ਕੇ 3,20,000 ਮਿਲ ਹੋ ਗਈ ਤੇ ਉਹਦੇ ਵਿੱਚੋਂ 30% ਬਕਾਇਦਾ ਤੌਰ ਤੇ ਜਿਹੜਾ ਟੈਕਸ ਕੱਟਿਆ ਜਾਂਦਾ, ਉਹਦੇ ਤੇ ਰਹਿੰਦੇ ਨਹੀਂ ਇਹ। ਤਨਖਾਹ ਤੇ ਇਹਨਾਂ ਦੀ ਪੈਨਸ਼ਨ ਆ, ਉਹ ਤੇ ਕਢਾਉਂਦਾ ਹੀ ਕੋਈ ਨਹੀਂ ਅਫਸਰ। ਤੁਸੀਂ ਥਾਣੇ ਦੇ ਵਿੱਚ ਬੈਠੇ ਹੋ, SHO ਜਿਹੜਾ ਵਾ ਉਹਦੀ ਗੱਲ ਕੁਛ ਹੱਦ ਤੱਕ ਠੀਕ ਹੈ, ਉਹਨਾਂ ਨੂੰ ਕਰਪਸ਼ਨ ਕਰਨ ਵਾਸਤੇ ਮਜਬੂਰ ਕੀਤਾ ਜਾਂਦਾ। SHO ਨੂੰ ਕਿੰਨਾ ਮਿਲਦਾ ਜੀ? ਮੋਟਰਸਾਈਕਲ ਨਹੀਂ, ਸਾਈਕਲ ਦਾ ਲਾਇਸੈਂਸ ਮਿਲਦਾ 25 ਕਿ 30 ਰੁਪਏ ਮਿਲਦਾ। 8 ਰੁਪਏ ਤੁਹਾਨੂੰ ਇੱਕ ਵਾਰੀ ਖਾਣੇ ਦੇ ਪਾਸ ਸਿਰਫ 8 ਰੁਪਏ ਮਿਲਦੇ, 8 ਰੁਪਏ ਖਾਣਾ ਖਾਧਾ ਜਾਂਦਾ। ਜਿਹੜੀ ਸਟੇਸ਼ਨਰੀ ਆ ਉਹ ਸਮੇਂ ਸਿਰ ਨਹੀਂ ਆਉਂਦੀ, ਬਹੁਤ ਘੱਟ ਆਉਂਦੀ ਹੈ, ਉਹ ਤੋਂ ਲੋਕ ਦੁਖੀ ਨੇ। ਅੱਜ ਦੀ ਡੇਟ ਦੇ ਵਿੱਚ 1000 ਕਰੋੜ ਰੁਪਏ ਸਾਲਾਨਾ ਬਜਟ ਆ ਸਰਕਾਰ ਦਾ, ਪੁਲਿਸ, ਤੇ ਕਿਸੇ ਵੇਲੇ 5 ਕਰੋੜ ਦਾ ਕੰਮ ਚੱਲਦਾ ਰਿਹਾ। ਉਹ ਵੀ ਇੱਕ ਕਰਪਸ਼ਨ ਦਾ ਹਿੱਸਾ ਵਾ, ਕਰਪਸ਼ਨ ਚੱਲਦੀ ਉੱਥੋਂ ਆ ਵੀ ਉਹ ਫਿਰ ਜਿਵੇਂ ਅੱਜ ਦੀ ਡੇਟ ਨੂੰ ਥਾਣੇ ਵਿਕਦੇ। ਮੈਂ ਉਹ ਜਿਹੜੇ ਕਿਤਨਾ ਨੇ ਪਰਮਿੰਦਰ ਸਿੰਘ ਕਿਤਨਾ ਨੂੰ ਸੁਣ ਰਿਹਾ ਸੀ, ਤੇ ਜਿਹੜੇ ਹੈਗੇ ਨੇ ਬਕਾਇਦਾ ਤੌਰ ਤੇ ਸੋਸ਼ਲ ਐਕਟ, ਉਹ ਕਹਿੰਦੇ ਜੀ ਮੈਂ ਇੱਕ ਐਨਕ ਭੇਜੀ ਬਕਾਇਦਾ ਤੌਰ ਤੇ ਹਰਚਰਨ ਸਿੰਘ ਭੁੱਲਰ SSP Hoshiarpur ਹੁੰਦੇ ਸੀ ਵੀ ਜੇ ਤੁਹਾਡੇ ਕੋਲ ਨਹੀਂ ਪੜ੍ਹਿਆ ਜਾਂਦਾ ਤੇ ਐਨਕ ਲਾ ਕੇ ਪੜ੍ਹ।
ਹੁਸ਼ਿਆਰਪੁਰੋਂ।
ਮੈਂ ਇੱਕ ਸ਼ਿਕਾਇਤ ਕੀਤੀ ਚੋਣ ਕਮਿਸ਼ਨ ਨੂੰ ਵੀ ਆਹ ਵੇਖੋ 20-20 ਸਾਲ ਤੋਂ ਬੰਦੇ ਇੱਥੇ ਲੱਗੇ ਆ ਤੇ ਹਾਕਮ ਤੇ ਦੀ ਮਦਦ ਕਰ ਰਹੇ ਨੇ, ਤਬਦਲੀ ਕੀਤੀ ਜਾਵੇ। ਤੇ ਮੈਨੂੰ SHO ਇੰਨੀ ਗੱਲ ਕਹਿੰਦਾ ਬੁਲਾ ਕੇ ਵੀ ਭਾਈ ਜੇ ਤੇਰੀ ਕਿਸੇ ਨਾਲ ਗਰਜ ਹੈਗੀ ਆ ਪੁਲਿਸ ਅਫਸਰ ਨਾਲ ਤਾਂ ਤੂੰ ਆਪਣੀ ਸ਼ਿਕਾਇਤ ਵਾਪਸ ਲੈ, ਬਹਿ ਕੇ ਮਿਲ ਲੈਂਦੇ ਆਪਾਂ। ਉਹ ਕਹਿੰਦਾ ਨੋ, ਕੋਈ ਗਰਜ ਨਹੀਂ ਕਿਸੇ ਨਾਲ, ਜੋ ਮੈਂ ਲਿਖਿਆ ਗਲਤ ਦੱਸ ਦਿਓ ਤੁਸੀਂ, ਇਹਨੇ ਠੀਕ ਹੈ। ਤੇ SHO ਲਿਖ ਕੇ ਭੇਜਦਾ ਵੀ ਇਹ ਸ਼ਿਕਾਇਤਾਂ ਕਰਨ ਦੀ ਆਦੀ ਆ ਤੇ ਇਸ ਸ਼ਿਕਾਇਤ ਦੇ ਵਿੱਚ ਕੋਈ ਸੱਚਾਈ ਨਹੀਂ ਤੇ ਇਹ ਸ਼ਿਕਾਇਤ ਫਾਈਲ ਕੀਤੀ ਹੈ। ਕਹਿੰਦਾ ਅੱਖਾਂ ਬੰਦ ਕਰਕੇ DSP ਨੇ ਵੀ ਸਾਈਨ ਕਰਤੇ, SP ਨੇ ਵੀ ਕਰਤੇ, SSP ਨੇ ਕਰਤੇ, ਤੇ ਫਿਰ ਮੈਂ ਐਨਕ ਭੇਜੀ ਇਸ ਦਾ ਤੇ ਆ ਐਨਕ ਲਾ ਕੇ ਪੜ੍ਹ ਲਿਆ। HS Bhullar ਕਹਿੰਦਾ ਮੈਨੂੰ ਇੱਕ ਬਕਾਇਦਾ ਤੌਰ ਤੇ ਪੁਲਿਸ ਵਾਲੇ ਦਾ ਫੋਨ ਆਉਂਦਾ ਅਫਸਰ ਦਾ, ਤੇ ਮੈਂ ਉਹਨੂੰ ਕਿਹਾ ਵੀ ਫੋਨ ਆਉਂਦਾ ਜੀ ਮੈਂ ਫਲਾਣਾ ਬੋਲਦਾ ਹੋਇਆ ਕਿ ਜੀ ਤੁਸੀਂ ਉਸ ਸ਼ਿਕਾਇਤ ਬਾਰੇ ਗੱਲ ਕਰਨਾ, ਸੁਣ ਲੈ ਮੇਰੀ ਗੱਲ ਪਹਿਲਾਂ ਕੀ। ਔਰ ਉਹਨੇ ਪੰਜਾਬੀ ਚ ਇੰਨੀ ਗੱਲ ਕਹੀ ਵੀ ਹਰਚਰਨ ਸਿੰਘ ਭੁੱਲਰ ਦਾ ਜੇ ਕਿਤੇ ਬਾਪ ਪੁਲਿਸ ਨਾ ਹੁੰਦਾ ਇਹਨੂੰ ਕਿਸੇ ਸਿਪਾਹੀ ਭਰਤੀ ਨਹੀਂ ਸੀ ਕਰਨਾ। ਆਦਤਾਂ ਉਹਦੀਆਂ ਸਿਪਾਹੀ ਵਾਲੀ ਰਹੀਆਂ DSP ਭਰਤੀ ਹੋਣ ਦੇ ਬਾਵਜੂਦ। ਤੇ ਕਹਿੰਦਾ ਜਦੋਂ ਹੁਸ਼ਿਆਰਪੁਰ ਦੇ ਵਿੱਚ ਬਕਾਇਦਾ SSP ਸੀ ਤੇ ਥਾਣੇ ਵਿਕਦੇ ਸੀ, SHO ਕੋਲੋਂ ਮਹੀਨਾ ਜਾਂਦਾ ਸੀ, ਮਹੀਨਾ ਲੈਂਦਾ ਸੀ, ਇਹਦੀ ਬਦਲੀ ਹੋ ਗਈ 15 ਤਰੀਕ ਨੂੰ ਤੇ ਉਦੋਂ ਆਪਣਾ ਚਾਰਜ ਛੱਡਦਿਆਂ ਹਫ਼ਤਾ ਕੁ ਲੱਗ ਗਿਆ, 20-22 ਤਰੀਕ ਹੋ ਗਈ। SHO ਕੋਲੇ ਬੰਦੇ ਭੇਜੇ, ਕਹਿੰਦੇ 17 ਕਿ 18 ਥਾਣੇ ਆਉਂਦੇ ਤੇ ਭੇਜੇ ਬੰਦੇ। ਤੇ ਇੱਕ SHO ਕਹਿੰਦਾ ਯਾਰ ਪੈਸੇ ਅਸੀਂ ਇਕੱਠੇ ਨਹੀਂ ਕੀਤੇ, ਜੋ ਇਕੱਠੇ ਕਰਾਂਗੇ ਦੇ ਦਿਆਂਗੇ ਤੁਹਾਨੂੰ, ਕੋਈ ਗੱਲ ਨਹੀਂ। ਹੁਣ ਇਕੱਠੇ ਕਿੱਥੋਂ ਕਰਨੇ ਸੀ, ਇਕੱਠੇ ਤੇ ਲੋਕਾਂ ਕੋਲ ਕਰਨੇ ਆ। ਉਹ ਕਹਿੰਦੇ ਨਹੀਂ ਜੀ ਮੈਂ ਨਹੀਂ ਦੇ ਸਕਦਾ, ਪੈਸੇ ਇਕੱਠੇ ਨਹੀਂ ਕੀਤੇ ਅਜੇ। ਉਹ ਬੰਦਾ ਭੁੱਲਰ ਨੂੰ ਫੋਨ ਕਰਦਾ ਜੀ ਫਲਾਣਾ SHO ਕੋਲ ਇਹ ਆਂਦਾ, ਤੇ ਉਹਨੂੰ ਕਹਿ ਜੀ 15 ਦਿਨ ਦੇ ਪੈਸੇ ਦੇ ਦੇ ਤੇ ਬਾਕੀ 15 ਤੂੰ ਰੱਖ।
ਹਿਸਾਬ ਦੇ ਪੱਕੇ ਆ,
ਹਿਸਾਬ ਦੇ ਪੱਕੇ ਤੇ SHO ਤੁਸੀਂ ਮਹੀਨਾ ਲੈਂਦੇ ਹੋ ਤੇ ਕਰਪਸ਼ਨ ਨੂੰ ਤੁਸੀਂ ਬੜਾਵਾ ਆਪ ਦੇ ਰਹੇ ਹੋ। ਆਈਜੀ ਭੱਟੀ ਹੁੰਦੇ ਸੀ ਇੱਥੇ, ਉਹਨਾਂ ਆਪਣੇ ਘਰ ਮੱਝ ਰੱਖੀ ਹੁੰਦੀ ਸੀ। ਰਾਮਬਾਗ ਦਾ ਮੁਨਸ਼ੀ ਹੁੰਦਾ ਸੀਗਾ ਤੇ ਉਹਨੇ ਕਹਿਣਾ, ਲਿਸਟ ਬਣਾਈ ਸੀ ਵੀ ਇੰਨੇ ਵਣੇਵੇਂ ਜਾਣੇ ਆ, ਇੰਨੇ ਪੱਠੇ ਜਾਣੇ ਆ, ਇੰਨੀ ਤੂੜੀ ਜਾਣੀ ਆ, ਇੰਨੀ ਖਲ ਜਾਣੀ ਆ। ਜਿਹੜਾ ਆਉਣਾ ਉਹਦੇ ਅੱਗੇ ਲਿਸਟ ਰੱਖਦੀ ਵੀ ਕਿੰਨੇ ਪੈਸੇ ਬਣਦੇ, ਓਨੇ ਪੈਸੇ ਦੇ ਦੇ ਤੇ ਆਪਣਾ ਕੰਮ ਕਰ। ਮੱਝ ਇੱਕ ਸੀ ਤੇ ਚਾਰਾ ਪਤਾ ਨਹੀਂ ਲਾਲੂ ਨੂੰ ਕਿੰਨੀਆਂ ਕਿੰਨੀਆਂ ਦਾ ਖਾ ਗਏ ਸੀ। ਇਹ ਸਾਡੀ ਹਾਲਤ ਹੈ। ਤੇ ਇਸ ਵੇਲੇ ਹਰਚਰਨ ਸਿੰਘ ਭੁੱਲਰ ਦੀ ਜਿਸ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, CBI ਲੱਗੀ ਹੈ ਪੂਰੀ। ਜੇ CBI ਨੇ ਸਹੀ ਤਰੀਕੇ ਨਾਲ ਤਫਤੀਸ਼ ਕੀਤੀ ਤੇ ਭੁੱਲਰ ਦਾ ਕਿਸੇ ਪਾਸੇ ਵੀ ਕੋਈ ਬਚਾਅ ਨਹੀਂ ਹੈਗਾ। ਜਿਹੜੀ ਗੱਲ ਤੁਸੀਂ ਦੱਸ ਰਹੇ ਸੀ, ਆਪਾਂ ਪਹਿਲਾਂ ਗੱਲ ਕਰ ਰਹੇ ਸੀ ਜ਼ਮੀਨ ਦੀ, ਉੱਥੇ ਮੈਂ ਕਿਹਾ ਘੱਟੋ ਘੱਟ ਲੱਖ ਰੁਪਏ ਨੂੰ ਗੱਜੇਗਾ ਘੱਟੋ ਘੱਟ।
ਬਿਲਕੁਲ।
ਜਿਹੜੀ ਇਹ 6,32,000 ਦੱਸਣ ਡਿਆ, ਜਿਹਦੀ ਅੱਜ ਕਹਿੰਦੇ 2 ਕਰੋੜ ਕੀਮਤ ਹੈਗੀ, ਮਾਰਕੀਟ ਵੈਲਿਊ। ਇਸ ਕਰਕੇ ਜਿੰਨੀਆਂ ਵੀ ਜਾਇਦਾਦਾਂ ਇਹਨਾਂ ਦੀਆਂ ਹੈਗੀਆਂ ਵਾ ਸਾਰੀਆਂ ਮਹਿੰਗੀਆਂ ਲਈਆਂ ਨੇ। ਜਿਹੜੀ ਕੋਠੀ 'ਚ ਰਹਿੰਦੇ ਨੇ ਉਹ ਵੀ ਲੱਖਾਂ 'ਚ ਲਈ। ਅੱਜ ਮੈਂ ਵੇਖਿਆ ਉਹ ਵੀ 2-2.5 ਕਰੋੜ ਦੀ ਕੋਠੀ ਹੈਗੀ, 528 ਗਜ ਜਿਹੜੀ 40 ਨੰਬਰ ਸੈਕਟਰ ਦੇ ਵਿੱਚ ਹੈਗੀ।
ਸਹੀ ਗੱਲ।
ਇਸ ਕਰਕੇ ਇਹ ਜਿਹੜੀ ਕਰਪਸ਼ਨ ਆ, ਮੈਂ ਅੱਗੇ ਵੀ ਕੱਲ੍ਹ ਗੱਲ ਕੀਤੀ ਸੀ ਵੀ ਜਿਹੜੀ ਮੱਛੀ ਹੈ ਨਾ, ਜਦੋਂ ਤੋਂ ਸੜਾਨ ਦੀ ਬਦਬੂ ਸ਼ੁਰੂ ਹੁੰਦੀ ਹੈ ਨਾ, ਉਹ ਸਿਰ ਵਾਲੇ ਪਾਸੇ ਹੁੰਦੀ ਤੇ ਪੂਛ ਵਾਲੇ ਪਾਸੇ ਸਭ ਤੋਂ ਬਾਅਦ ਜਾਂਦੀ। ਕਹਿਣ ਤੋਂ ਭਾਵ ਵੀ ਉੱਪਰੋਂ ਕਰਪਸ਼ਨ ਸ਼ੁਰੂ ਹੁੰਦੀ ਹੈ ਤੇ ਫਿਰ ਥੱਲੇ ਤੁਰੀ ਆਉਂਦੀ ਆ। ਅੱਗੇ ਵੀ ਮੈਂ ਕਿਹਾ ਸੀ ਵੀ ਤਿੰਨ ਪ੍ਰਕਾਰ ਦੀ ਹੁੰਦੀ, ਇੱਕ ਨਜ਼ਰਾਨਾ ਹੁੰਦਾ, ਇੱਕ ਸ਼ੁਕਰਾਨਾ ਹੁੰਦਾ, ਇੱਕ ਮਿਹਨਤਾਨਾ ਹੁੰਦਾ। ਮਿਹਨਤਾਨਾ ਤੁਹਾਡੀ ਤਨਖਾਹ ਵਾ ਤੇ ਬਕਾਇਦਾ ਤੌਰ ਤੇ ਜਿਹੜਾ ਸ਼ੁਕਰਾਨਾ, ਜੇ ਕੋਈ ਕਿਸੇ ਕੰਮ ਕੀਤਾ ਉਹ ਖੁਸ਼ੀ ਨਾਲ ਦੇ ਗਿਆ, ਉਹ ਸ਼ੁਕਰਾਨਾ ਹੋ ਗਿਆ, ਉਹ ਕਿਸੇ ਗੱਲ ਵੀ ਨਹੀਂ ਕਰਦਾ,
ਉਹ ਗਿਫਟ ਮੰਨ ਲਿਆ।
ਨਜ਼ਰਾਨਾ ਹੁੰਦਾ ਜਿਹੜਾ ਜਬਰੀ ਵਸੂਲਿਆ ਜਾਂਦਾ।
ਉਹਨੂੰ ਨਜ਼ਰਾਨਾ ਕਹਿੰਦੇ ਅਸੀਂ। ਅਸੀਂ ਇਹ ਨਜ਼ਰਾਨਾ ਵੱਧ ਵਸੂਲਦੇ ਆ, ਮਿਹਨਤਾਨਾ ਦੇ ਤੇ ਸ਼ੁਕਰਾਨੇ ਤੇ ਜਿਹੜਾ ਵਾ ਉਹਨਾਂ ਦੀ ਸੰਤੁਸ਼ਟੀ ਨਹੀਂ ਹੁੰਦੀ। ਇਸ ਕਰਕੇ ਇਹ ਸਾਡੇ ਬਕਾਇਦਾ ਤੌਰ ਤੇ ਹਾਲਾਤ ਇੱਦਾਂ ਦੇ ਨੇ। ਤੇ ਸਾਡੀ ਵੀ ਇੱਕ ਮਾਨਸਿਕਤਾ ਬਣ ਗਈ, ਅਸੀਂ ਸੋਚਦੇ ਵੀ ਇੱਕ ਪੁਲਿਸ ਨੂੰ ਪੈਸੇ ਦਿੱਤਿਆਂ ਤੋਂ ਬਗੈਰ ਸਾਡਾ ਕੰਮ ਨਹੀਂ, ਪੈਸੇ ਦੇ ਕੇ ਅਸੀਂ ਸੰਤੁਸ਼ਟੀ ਜਿਹੜੀ ਮਹਿਸੂਸ ਕਰਦੇ। ਹਰਧਿਆਨ ਸਿੰਘ ਭੁੱਲਰ ਕੋਲ ਇੱਕ ਬੰਦਾ ਜਾਂਦਾ, ਮੇਰਾ ਲਾਇਸੈਂਸ ਬਣਾ ਦਿਓ ਜੀ, ਮੈਨੂੰ ਲੋੜ ਆ, ਮੇਰਾ ਆਪਣਾ ਫਲਾਣਾ ਕਾਰੋਬਾਰ। ਉਹ ਕਹਿੰਦਾ ਨਹੀਂ ਬਣ ਸਕਦਾ। ਕਹਿੰਦਾ ਕਿਉਂ? ਕਹਿੰਦਾ ਮੈਂ ਹੋਰ ਕਿਸੇ ਨੂੰ ਮੰਨਦਾ ਨਹੀਂ, ਰਾਘਵ ਚੱਢੇ ਦਾ ਜਾਂ ਕੇਜਰੀਵਾਲ ਦਾ ਫੋਨ ਕਰਾ ਦੇ, ਮੈਂ ਬਣਾ ਦੂੰ ਬਸ। ਮੁੱਖ ਮੰਤਰੀ ਦਾ ਨਾਮ ਨਹੀਂ ਲਿਆ ਉਹਨੇ। ਉਹ ਬਾਹਰ ਆ ਜਾਂਦਾ ਵਾ ਨਾ, ਮੇਰੀ ਪਹੁੰਚ ਨਹੀਂ ਕਿ ਮੈਂ ਕਿੱਥੋਂ ਫੋਨ ਕਰਾ ਦਿੰਦਾ। ਕਹਿੰਦਾ 15 ਦਿਨਾਂ ਬਾਅਦ ਫੇਰ ਜਾਂਦਾ ਮੈਂ, ਤੇ ਮੈਨੂੰ ਉਹਦਾ ਰੀਡਰ ਇੰਨੀ ਗੱਲ ਕਹਿੰਦਾ ਵੀ ਭਾਈ ਗੱਲ ਸੁਣ ਮੇਰੀ, ਲਾਇਸੈਂਸ ਤੇਰਾ ਬਣ ਜੂ, ਤੇਰੇ ਹੱਥ 'ਚ ਮੋਬਾਈਲ ਆ ਨਾ, ਸਾਨੂੰ 3 ਮੋਬਾਈਲ ਚਾਹੀਦੇ ਆ, 3 ਮੋਬਾਈਲ ਦੇ ਦੇ ਤੇਰਾ ਲਾਇਸੈਂਸ ਬਣਾ ਦਿੰਦੇ ਸੀ। ਕਿੰਨੇ ਦਾ ਮੋਬਾਈਲ ਸੀ? ਉਹ ਕਹਿੰਦਾ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਵਿਦੇਸ਼ ਤੋਂ 1.5 ਲੱਖ ਦਾ ਮੋਬਾਈਲ ਭੇਜਿਆ, 3 ਮਤਲਬ 4.5 ਲੱਖ ਰੁਪਇਆ ਦੇ ਦੇ, ਤੇਰਾ ਲਾਇਸੈਂਸ ਬਣ ਜਾਊਗਾ। ਜਿੱਥੇ ਇਹ ਹਾਲਾਤ, ਉੱਥੇ ਤੁਸੀਂ ਫਿਰ ਜਿਹੜਾ ਵਾ ਕਰਪਸ਼ਨ ਫ੍ਰੀ ਰਾਜ ਦੀ ਗੱਲ ਕਿਵੇਂ ਕਰ ਸਕਦੇ ਹੋ ਤੁਸੀਂ? ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।